ਅੱਜ ਆਏ ਹੋ ਤੁਸੀਂ, ਉਪਰਾਲਾ ਕੀਤਾ ਗਿਆ ਪਿੰਗਲਵਾੜੇ ਵੱਲੋਂ ਤੇ ਭਗਤ ਜੀ ਨੂੰ ਯਾਦ ਕੀਤਾ ਜਾ ਰਿਹਾ ਫੁੱਟਪਾਥ ਤੇ ਬਹਿ ਕੇ, ਬੀਬੀ ਜੀ ਉਹਨਾਂ ਦੇ ਸਾਥੀ ਆਏ ਨੇ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਏ ਹੋ।
ਦੇਖੋ, ਪਿੰਗਲਵਾੜਾ ਸੰਸਥਾ ਦੇ ਸੰਸਥਾਪਕ ਭਗਤ ਪੂਰਨ ਸਿੰਘ ਜੀ ਦਾ ਅਸੀਂ ਜਯੰਤੀ ਮਨਾ ਰਹੇ ਹਾਂ। ਉਸੇ ਸਿਰਲੇਖ ਦੇ ਵਿੱਚ ਅਸੀਂ ਅੱਜ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਆ ਕੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਉਹ ਧੁੱਪ ਦੇ ਵਿੱਚ, ਬਾਰਿਸ਼ ਦੇ ਵਿੱਚ, ਉਹ ਨਾ ਤਾਂ ਕੋਈ ਸਮਾਂ ਵੇਖਦੇ ਸੀ, ਨਾ ਕੋਈ ਪਰਿਸਥਿਤੀ ਵੇਖਦੇ ਸੀ, ਹਰ ਸਮਾਂ ਹਰ ਪਰਿਸਥਿਤੀ ਦੇ ਵਿੱਚ ਲੋਕਾਂ ਦੀ ਸੇਵਾ ਦੇ ਵਿੱਚ ਰਹਿੰਦੇ ਸੀ। ਤਾਂ ਉਸੇ ਚੀਜ਼ ਨੂੰ ਯਾਦ ਕਰਦੇ ਹੋਏ ਖਾਸ ਕਰਕੇ ਦੁਪਹਿਰ ਦਾ ਟਾਈਮ ਇੱਥੇ ਅਸੀਂ ਸਾਰੇ ਆਏ ਹਾਂ, ਪਿੰਗਲਵਾੜਾ ਦੇ ਜਿੰਨੇ ਵੀ ਵੋਲੰਟੀਅਰਸ ਨੇ ਤੇ ਸਾਡੇ ਬੀਬੀ ਜੀ ਦੇ ਮਾਰਗਦਰਸ਼ਨ ਦੇ ਵਿੱਚ ਡਾਕਟਰ ਇੰਦਰਜੀਤ ਕੌਰ ਜੀ, ਜੋ ਪਿੰਗਲਵਾੜਾ ਸੰਸਥਾ ਦੇ ਮੁੱਖ ਸੰਚਾਲਕ ਤੇ ਮੁੱਖ ਸੇਵਾਦਾਰ ਨੇ, ਇਹਨਾਂ ਦੇ ਛਤਰ ਛਾਇਆ ਦੇ ਵਿੱਚ ਅਸੀਂ ਇਹ ਦਿਖਾ ਰਹੇ ਹਾਂ ਕਿ ਦੇਖੋ, ਗਰਮੀ ਦੇ ਵਿੱਚ ਵੀ ਉਹ ਕਿਸ ਤਰੀਕੇ ਦੇ ਨਾਲ ਆ ਕੇ ਇੱਥੇ ਲੋਕਾਂ ਦੀ ਸੇਵਾ ਕਰਦੇ ਸੀ ਤੇ ਸੇਵਾ ਦੀ ਪ੍ਰਤੀਮੂਰਤੀ ਸਨ।
ਪਾ ਦੇ, ਪਾ ਦੇ।
ਤਾਂ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਨਾਲ ਹੀ ਸੁਨੇਹਾ ਦੇ ਰਹੇ ਹਾਂ ਕਿ ਸੇਵਾ ਕਰਨੀ ਚਾਹੀਦੀ ਹੈ, ਹਰ ਹਾਲ ਦੇ ਵਿੱਚ ਹਰ ਵਿਅਕਤੀ ਨੂੰ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ।
ਅਹ ਤੁਸੀਂ ਹਮੇਸ਼ਾ ਸੱਚ ਦਾ ਜਿਹੜਾ ਪਹਿਰਾ ਦਿੱਤਾ।
ਸੇਵਾਦਾਰ All India Pingalwara Charitable Society. ਤੇ ਇੱਥੇ ਅਸੀਂ ਅੱਜ ਭਗਤ ਪੂਰਨ ਸਿੰਘ ਜੀ ਦੇ ਯਾਦ ਇੱਕ ਸੌ ਵੀਹਵਾਂ ਜਨਮ ਦਿਨ ਮਨਾਉਣ ਦੇ ਵਿੱਚ ਬੈਠੇ ਹਾਂ। ਉਹਨਾਂ ਨੇ ਇੱਥੇ ਸੇਵਾ ਆਰੰਭ ਕੀਤੀ ਸੀ ਪਿੰਗਲਵਾੜਾ ਸੰਸਥਾ ਦੀ। ਵਾਹਿਗੁਰੂ। ਜਦੋਂ ਉਹਨਾਂ ਕੋਲ ਨਾ ਕੋਈ ਕੱਪੜਾ ਸੀ, ਫੁੱਟਪਾਥ ਦੇ ਉੱਤੇ ਸ਼ੁਰੂ ਕੀਤੀ ਸੀ ਔਰ ਬਹੁਤ ਸਾਰੇ ਮਰੀਜ਼ਾਂ ਵਾਸਤੇ ਰੋਟੀਆਂ ਮੰਗ ਕੇ ਲਿਆਉਂਦੇ, ਫਿਰ ਰੋਟੀਆਂ ਮੰਗ ਕੇ ਲਿਆਉਂਦੇ, ਫਿਰ ਕੱਪੜੇ ਮੰਗ ਕੇ ਲਿਆਉਂਦੇ, ਫਿਰ ਉਹਨਾਂ ਨੂੰ ਰੋਟੀ ਖਵਾਉਂਦੇ, ਅਸ- ਮਰੀਜ਼ ਦਵਾਈਆਂ ਲੈ ਕੇ ਆਉਂਦੇ। ਤਾਂ ਕਾਫੀ ਮਹੀਨੇ ਉਹਨਾਂ ਨੂੰ ਇੱਥੇ ਹੀ ਗੁਜ਼ਾਰਨੇ ਪਏ। ਤੇ ਔਰ ਜਦੋਂ ਮੰਗਣ ਜਾਂਦੇ ਸੀ, ਉਹ ਫਕੀਰ ਦੀ ਤਰ੍ਹਾਂ ਜਾਂਦੇ ਸੀ। ਉਹਨਾਂ ਦੇ ਰਹਿਣ ਦਾ ਢੰਗ ਵੀ ਭਿਖਾਰੀਆਂ ਵਰਗਾ ਸੀਗਾ। ਇਸ ਕਰਕੇ ਫਿਰ ਉਹ ਜਿਹੜੇ ਸੀਗੇ ਕਾਫੀ ਜ਼ਿਆਦਾ ਜਿਵੇਂ ਭਿਖਾਰੀਆਂ ਨਾਲ ਅਸੀਂ ਬੇਇ ਬੇਇੱਜ਼ਤੀ ਕਰਦੇ ਹਾਂ, ਇਹੋ ਜਿਹਾ ਵੀ ਬੇਇੱਜ਼ਤੀ ਬਰਦਾਸ਼ਤ ਕੀਤੀ, ਪਰ ਉਹਨਾਂ ਨੇ ਸੇਵਾ ਦੇ ਕਾਰਜ ਨਹੀਂ ਛੱਡੇ ਹੈਗੇ। ਸੋ ਬਹੁਤ ਸਾਰੇ ਉਹ ਚੀਜ਼ਾਂ ਨੂੰ ਅਨੁਭਵ ਕਰਨਾ ਕਿ ਕਿਸ ਤਰ੍ਹਾਂ ਗਰਮੀ ਦੇ ਵਿੱਚ ਪਿੰਗਲਵਾੜਾ ਸ਼ੁਰੂ ਹੋਇਆ ਸੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦਾ ਇੱਕ ਵੱਖਰਾ ਤਰੀਕਾ ਸੀਗਾ ਅਤੇ ਲੋਕਾਂ ਨੂੰ ਵੀ ਜਾਗਰਤ ਕਰਨਾ ਵੀ ਸੇਵਾ ਜਿਹੜੀ ਹੈ ਸਭ ਤੋਂ ਮਹਾਨ ਹੈ ਸੰਸਾਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Avtar Singh Bhullar, retire manager, Punjab and Sind bank. ਮੈਂ ਅੱਜ ਅਸੀਂ ਭਗਤ ਪੂਰਨ ਸਿੰਘ ਜੀ ਇੱਕ ਸੌ ਵੀਹਵੇਂ ਸਾਲਾ ਜਨਮ ਤੇ ਦਿਹਾੜੇ ਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਬੀਬੀ ਜੀ ਦਾ ਪ੍ਰੋਗਰਾਮ ਸੀਗਾ ਜਿਹੜਾ ਅੱਜ ਦਾ ਪ੍ਰੋਗਰਾਮ ਆ। ਅਸੀਂ ਵੈਸੇ ਇੱਕ ਲੰਗਰ ਸੇਵਾ ਕਰਦੇ ਹਾਂ, ਜਿਹੜੇ ਲੰਗਰ ਦੇ ਜੂਠੇ ਪੱਤਿਆਂ ਦੀ ਸੇਵਾ ਕਰਦੇ ਹਾਂ, ਅਸੀਂ ਉਸ ਦੇ ਨਾਲ ਇਹਨਾਂ ਦੇ ਨਾਲ ਜੁੜੇ ਹੋਏ ਹਾਂ। ਜਿੰਨੇ ਲੰਗਰ ਨੇ, ਜਿਹੜੇ ਪੱਤਰ ਲੱਗਦੇ ਨੇ, ਉਹ ਅਸੀਂ ਮਿਨੀਮਾਈਜ਼ ਕਰਕੇ ਤੇ ਇਹਨਾਂ ਦੇ ਇੱਥੇ ਪਿੰਗਲਵਾੜੇ ਪਹੁੰਚਾਉਂਦੇ ਹਾਂ, ਜਿਹਦੀ ਇਹ ਖਾਦ ਬਣਾ ਦਿੰਦੇ ਨੇ। ਉਸ ਸਿਸਟਮ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ ਤੇ ਅਸੀਂ ਅੱਜ ਭਗਤ ਜੀ ਦੇ ਜਨਮ ਦਿਨ ਕਰਕੇ ਇੱਥੇ ਇਕੱਠੇ ਹੋਏ ਹਾਂ। ਇੱਥੇ ਇਕੱਠੇ ਹੋਣ ਦਾ ਕਾਰਨ ਵੀ ਅੱਜ ਤੋਂ ਕੁਛ ਚਿਰ ਪਹਿਲਾਂ ਜਦੋਂ ਪਾਕਿਸਤਾਨ ਬਣਿਆ ਸੀਗਾ ਤੇ ਇੱਥੇ ਆ ਕੇ ਭਗਤ ਜੀ ਬਹਿੰਦੇ ਹੁੰਦੇ ਸੀ ਪਿੱਪਲ ਦੇ ਥੱਲੇ। ਜਿਹੜੇ ਉਹਨਾਂ ਕੋਲ ਜਿਹੜੇ ਬੰਦੇ ਲਵਾਰਸ ਸੀਗੇ, ਉਹਨਾਂ ਦਾ ਆਪਣੇ ਨਾਲ ਰੱਖਦੇ ਸੀਗੇ ਤੇ ਉਹਨਾਂ ਨਾਲ ਰੱਖ ਕੇ ਤੇ ਇੱਕ ਇੱਥੇ ਢਾਬੇ ਵਾਲਾ ਪ੍ਰੀਤਮ ਢਾਬਾ ਏ, ਉਹ ਕਿਤੇ ਉਹਨਾਂ ਨੂੰ ਪ੍ਰਸ਼ਾਦਾ ਦੇ ਦਿੰਦਾ ਹੁੰਦਾ। ਤੇ ਅੱਜ ਉਹ ਬੀਬੀ ਜੀ ਨੇ ਅੱਜ ਉਹ ਫੀਲ ਦੇਣ ਦੀ ਕੋਸ਼ਿਸ਼ ਕੀਤੀ ਏ ਵੀ ਅੱਜ ਉਹ ਕੁਛ ਚਿਰ ਪਹਿਲਾਂ ਜਦੋਂ ਪਾਕਿਸਤਾਨ ਨੂੰ ਆਏ ਤੇ ਭਗਤ ਜੀ ਇੱਥੇ ਬਹਿੰਦੇ ਹੁੰਦੇ ਸੀ ਤੇ ਉਹਨਾਂ ਨਾਲ ਜਿਹੜੇ ਪਿਆਰਾ ਸਿੰਘ ਜਾਂ ਹੋਰ ਜੇ ਉਹਨਾਂ ਨੇ ਨਾਲ ਰੱਖੇ ਹੋਏ ਸੀਗੇ, ਉਹ ਉਹਨਾਂ ਕੋਲ ਇੱਥੇ ਬਹਿੰਦੇ ਹੁੰਦੇ ਸੀਗੇ। ਜੇ ਕੋਈ ਲੰਗਰ ਦੇ ਗਿਆ ਤਾਂ ਵੀ ਖਾ ਲਿਆ, ਜੇ ਕੋਈ ਪ੍ਰਸ਼ਾਦਾ ਦੇ ਗਿਆ ਤਾਂ ਵੀ ਖਾ ਲਿਆ, ਜੇ ਕੋਈ ਪਾਣੀ ਦੇ ਗਿਆ ਉਹਨਾਂ ਤਾਂ ਵੀ ਇਸ ਤਰ੍ਹਾਂ ਹੀ ਪੀ ਲਿਆ। ਪਰ ਉਹ ਭਗਤ ਜੀ ਉਦੋਂ ਇੱਥੇ ਬਹਿੰਦੇ ਹੁੰਦੇ ਸੀਗੇ। ਅੱਜ ਦਾ ਹੀ ਉਹ ਫੀਲ ਦੇਣ ਵਾਸਤੇ ਇੱਥੇ ਬੈਠੇ ਨੇ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਦਿਆਂਗੇ ਵੀ ਅਸੀਂ ਨਾਮ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੋ ਭਗਤ ਜੀ ਦਾ ਨਾਅਰਾ ਸੀਗਾ, ਭਗਤ ਜੀ ਦਾ ਨਾਅਰਾ ਸੀਗਾ ਵੱਧ ਤੋਂ ਵੱਧ ਤੁਸੀਂ ਬੂਟੇ ਲਾਓ, ਬੂਟੇ ਵੱਧ ਤੋਂ ਵੱਧ ਦਰਖਤ ਲਾਓ, ਜਿਹਦੇ ਨਾਲ ਤੁਹਾਡਾ ਪੋਲੂਸ਼ਨ ਘੱਟ ਹੋਏ, ਨਹੀਂ ਤਾਂ ਧਰਤੀ ਦਾ ਪਾਣੀ ਜਿਹੜਾ ਥੱਲੇ ਚੱਲ ਜਾਣਾ। ਜੋ ਉਦੋਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਉਹਨਾਂ ਨੇ ਕਿਹਾ ਸੀ, ਅੱਜ ਉਹ ਅੱਜ ਹੋਣ ਡਿਆ, ਸਾਡਾ ਪਾਣੀ ਧਰਤੀ ਦਾ ਥੱਲੇ ਚਲਾ ਗਿਆ। ਕਿਹਦੀਆਂ ਨਲਾਇਕੀਆਂ ਕਰਕੇ ਕਿਹਾ, ਕਿਹਦੀਆਂ ਗਲਤੀਆਂ ਕਰਕੇ ਗਿਆ, ਪਰ ਭਗਤ ਜੀ ਉਦੋਂ ਪੰਜਾਹ ਸਾਲ ਪਹਿਲਾਂ ਕਹਿ ਗਏ ਸੀਗੇ ਵੀ ਤੁਹਾਨੂੰ ਜਿਹੜਾ ਨਾ ਵਾਤਾਵਰਨ ਦਾ ਤੁਹਾਨੂੰ ਨੁਕਸਾਨ ਜ਼ਰੂਰ ਹੋਏਗਾ। ਅੱਜ ਅਸੀਂ ਕੋਸ਼ਿਸ਼ ਕਰਨ ਡਏ ਹਾਂ, ਅਸੀਂ ਬੂਟੇ ਵੀ ਲਾਉਂਦੇ ਹਾਂ, ਪਿੰਗਲਵਾੜਾ ਵੀ ਸਾਨੂੰ ਬੂਟੇ ਦਿੰਦਾ ਹੈ ਲਾਉਣ ਵਾਸਤੇ। ਏਕ ਜੋਤ ਲੰਗਰ ਸੇਵਾ ਸੁਸਾਇਟੀ ਵਾਲੇ ਅਸੀਂ ਸਾਰੇ ਕੰਮ ਕਰਨੇ ਆ, ਲੰਗਰ ਦੇ ਜੂਠੇ ਪੱਤਰਾਂ ਦੀ ਅਸੀਂ ਸੇਵਾ ਵੀ ਕਰਨੇ ਆ। ਜਿੱਥੇ ਕਿਤੇ ਲੰਗਰ ਲੱਗਦਾ ਹੈ ਉਹ ਅਸੀਂ ਪੱਤਰ ਇਕੱਠੇ ਕਰ ਦਿੰਦੇ ਆ ਤੇ ਲੋਕਾਂ ਨੂੰ ਕੋਸ਼ਿਸ਼ ਕਰੀਦੀ ਥਰਮੋਕੋਲ ਨਾ ਲਾਓ, ਥਰਮੋਕੋਲ ਲਾਓਗੇ ਲੋਕਾਂ ਨੂੰ ਜ਼ਹਿਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ। ਇਸ ਕਰਕੇ ਲੋਕਾਂ ਨੂੰ ਪ੍ਰੇਰਿਤ ਕਰੀਦਾ ਵੀ ਉਹ ਕੈਂਸ ਜਿਹੜੇ ਕੈਂਸਰ ਤੋਂ ਬਚਣ ਵਾਸਤੇ ਥਰਮੋਕੋਲ ਬੰਦ ਕਰ ਦੇਣਾ ਚਾਹੀਦਾ, ਜੋ ਕਿ ਸਰਕਾਰ ਨੇ ਬੰਦ ਕਰ ਦਿੱਤਾ। ਪਰ ਸਾਡੀ ਅਸੀਂ ਲੋਕੀ ਪੈਸੇ ਕਮਾਉਣ ਦੀ ਖਾਤਰ ਜਿਹੜੇ ਲੋਕਾਂ ਨੂੰ ਪਹਿਲਾਂ ਜ਼ਹਿਰ ਖਵਾਉਂਦੇ ਨੇ, ਮੁੜ ਕੇ ਅਸੀਂ ਕੈਂਸਰ ਦੇ ਕੈਂਪ ਲਾਉਂਦੇ ਹਾਂ, ਨਹੀਂ ਲਾਉਣਾ ਚਾਹੀਦਾ ਜੀ। ਤੁਹਾਡੇ ਮਾਧਿਅਮ ਦੇ ਅਸੀਂ ਬੇਨਤੀ ਕਰ ਰਹੇ ਹਾਂ, ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਜਿੰਦਾ ਥਰਮੋਕੋਲ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਉਹ ਜ਼ਹਿਰ ਖਾਂਦੇ ਆ। ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਇੱਕ ਗਲਾਸ ਆਏ ਨੇ ਜਿਹੜੇ ਜਿਹਨੂੰ ਅਸੀਂ ਉਹਦੇ ਗੱਤੇ ਦੇ ਗਲਾਸ ਕਹਿੰਦੇ ਆ ਜੀ, ਪੇਪਰ ਪੇਲ ਕਰ ਗਲਾਸ ਕਹਿੰਦੇ ਆ। ਉਹਦੇ ਅੰਦਰ ਇੱਕ ਲੇਅਰ ਲੱਗੀ ਹੁੰਦੀ ਹੈ ਜੀ ਜਿਹੜੀ ਪਲਾਸਟਿਕ ਦੀ ਹੈ। ਉਹ ਜਦੋਂ ਗਰਮ ਚੀਜ਼ ਪੈਂਦੀ ਤੇ ਇਮੀਡੀਏਟਲੀ ਪੱਚੀ ਹਜ਼ਾਰ ਉਹਦੇ ਚ ਮਾਈਕਰੋ ਕਣ ਜਿਹੜੇ ਆ ਜਾਂਦੇ, ਜਿਹੜੇ ਸਾਡੇ ਅੰਦਰ ਪੇਟ ਤੇ ਚੱਲ ਜਾਂਦੇ ਨੇ, ਜਿਹੜੇ ਸਾਨੂੰ ਕੈਂਸਰ ਕਰਦੇ ਨੇ। ਇਸ ਕਰਕੇ ਅਸੀਂ ਉਹਨਾਂ ਗਲਾਸਾਂ 'ਚ ਜਾਂ ਉਹਨਾਂ 'ਚ ਥਰਮੋਕੋਲ 'ਚ ਅਸੀਂ ਸਾਨੂੰ ਕੋਈ ਖਾਣਾ ਨਹੀਂ ਪੀਣਾ ਨਹੀਂ ਚਾਹੀਦਾ ਜੀ।
ਕਿੰਨੀਆਂ ਕੁ ਸੰਗਤਾਂ ਇੱਥੇ ਆਈਆਂ ਜੀ?
ਇੱਥੇ ਤਾਂ ਵਾਹਵਾ ਸੰਗਤ ਇੱਥੇ ਮੇਰਾ ਖਿਆਲ ਹੋਣਾ ਕਿ ਅੱਠ ਨੌ ਸੌ ਹਜ਼ਾਰ ਹੋਣਾ ਜੀ।
ਕਿੱਥੋਂ ਕਿੱਥੋਂ ਲੋਕ?
ਜਿਹੜੇ ਵੀ ਬਾਹਰੋਂ ਆਏ ਨੇ, ਕੁਝ ਇੱਥੇ ਸਾਡੇ ਵਰਗੇ ਸੇਵਾ ਵਾਲੇ ਆਏ ਨੇ, ਹੋਰ ਵੀ ਲੋਕੀ ਸੇਵਾ ਵਾਸਤੇ ਇੱਥੇ ਕਾਫੀ ਆਏ ਨੇ। ਕੁਛ ਇਹਨਾਂ ਦਾ ਆਪਣਾ ਪਰਿਵਾਰ ਵੀ ਜਿਹੜਾ ਭਗਤ ਜੀ ਦਾ ਉਹ ਸਾਰਾ ਆਇਆ ਹੈ। ਕੁਛ ਅਸੀਂ ਬਾਹਰੋਂ ਬਾਹਰੋਂ ਹੀ ਸੰਗਤਾਂ ਅੱਠ ਨੌ ਸੱਤ ਸੌ ਅੱਠ ਸੌ ਹੁਣ ਬਾਹਰ ਦੀਆਂ ਵੀ ਆਉਣੀਆਂ ਨੇ, ਕੁਛ ਚਲੇ ਵੀ ਗਈਆਂ ਨੇ, ਕੁਛ ਇੱਥੇ ਵੀ ਹੈਗੀਆਂ ਨੇ। ਕੁਛ ਪ੍ਰੀਤਮ ਢਾਬੇ ਨੇ ਲੰਗਰ ਵੀ ਭੇਜਿਆ ਹੈ, ਕੁਛ ਇੱਥੋਂ ਵੀ ਇਹਨਾਂ ਲੰਗਰ ਤਿਆਰ ਕੀਤਾ ਹੈ, ਉਹ ਸਾਰਾ ਛਕਣ ਡਏ ਨੇ ਜੀ।